ਹਾਂਜੀ, ਇੱਧਰ ਆਪਣਾ ਲੰਗਰ ਦੀ ਸੇਵਾ ਚੱਲਦੀ ਆ ਤੇ ਇੱਥੇ ਆਪਾਂ ਛਕਿਆ ਚਾਹ ਪਾਣੀ, ਚਾਹ ਪਾਣੀ ਆਪਾਂ ਛਕਿਆ ਹੈਗਾ। ਜਲੇਬੀ ਦਾ ਭੰਡਾਰਾ ਚੱਲ ਰਿਹਾ ਵਾ ਤੇ ਇਸ ਤੋਂ ਪਹਿਲਾਂ ਅੱਗੇ ਪਕੌੜਿਆਂ ਦਾ ਭੰਡਾਰਾ ਵੀ ਚੱਲਦਾ ਹੁੰਦਾ ਏ। ਤੇ ਚਲੋ ਆਪਾਂ ਇੱਥੇ ਚਾਹ ਪਾਣੀ ਪੀਤਾ ਸੰਗਤ ਦੇ ਵਿੱਚ। ਤੇ ਇੱਥੇ ਬਾਬਾ ਦਰਬਾਰੀ ਦਾਸ ਜੀ ਦੀ ਵੀ ਜਗ੍ਹਾ ਏ। ਇੱਥੇ ਮਤਲਬ ਕਿ ਵਿਸ਼ ਵੀ ਪੂਰੀ ਹੁੰਦੀ ਆ ਲੋਕਾਂ ਦੇ, ਜੋ ਕਿ ਮਤਲਬ ਕਿ ਵਾਹਿਗੁਰੂ ਵਿਆਹ ਸ਼ਾਦੀਆਂ ਜਾਂ ਪੁੱਤਰ ਦੀ ਦਾਤ ਬਖਸ਼ਦਾ ਏ। ਲੋਕ ਇਸ ਹੈਗਾ ਇਹ ਬੋਹੜ, ਐਡਾ ਵੱਡਾ ਬੋਹੜ ਆ। ਕਹਿੰਦੇ ਹੁੰਦੇ ਆ ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਨੇ ਤਿੰਨ ਇੱਕੋ ਜਿਹੇ। ਤੇ ਇਸ ਬੋਹੜ ਨੂੰ ਫਿਰ ਲੋਕ ਆ ਕੇ ਮਤਲਬ ਸਰੀਂ ਵਗੈਰਾ ਬੰਨ੍ਹ ਕੇ ਜਾਂਦੇ ਹੈਗੇ। ਲੋਕਾਂ ਦੀ ਵਿਸ਼ ਪੂਰੀ ਹੁੰਦੀ ਆ, ਸ਼ਰਧਾ ਪੂਰੀ ਹੁੰਦੀ ਆ ਜਿਨ੍ਹਾਂ ਦੀ ਆਪਦੀ। ਤੇ ਸਾਰੇ ਜਾਣੇ ਦੇਖ ਲਓ ਤੁਸੀਂ, ਐਡਾ ਲੰਬਾ ਉੱਚਾ ਬੋਹੜ ਹੈਗਾ ਵਾ ਹਨਾ। ਤੇ ਇਸ ਬੋਹੜ ਦੀ ਵੀ ਇਹ ਮਤਲਬ ਕਿ ਹੈਗੀ ਆ ਚੰਗੇ ਮਤਲਬ ਭਾਗ, ਇਹ ਵੀ ਇਹਨਾਂ ਵਿੱਚ ਵੀ ਜਾਨ ਹੁੰਦੀ ਆ, ਠੀਕ ਹੈ ਨਾ। ਤੇ ਇਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੋਜ਼ ਗੁਰਬਾਣੀ ਸਰਵਣ ਕਰਦੇ ਹੈਗੇ ਆ। ਤੇ ਇਦਾਂ ਕਰਕੇ ਵੀ ਦੇਖੋ ਤੁਸੀਂ ਆਪ, ਦਰਬਾਰੀ ਸਾਹਿਬ ਦਾ ਗੁਰਦੁਆਰਾ ਸਾਹਿਬ ਹੈਗਾ ਇਹ, ਵੈਰੋਕੇ ਪਿੰਡ ਹੈਗਾ ਇਹ। ਵੈਰੋਕੇ ਪਿੰਡ ਦੇ ਵਿੱਚ ਆਪਾਂ ਆ ਦੇਖੋ ਇੱਥੇ ਹਰ ਮੱਸਿਆ ਤੇ ਆਉਣੇ ਹੈਗੇ ਆ। ਤੇ ਆਪਣੀ ਵੀ ਵਿਸ਼ ਪੂਰੀ ਕੀਤੀ ਵਾਹਿਗੁਰੂ ਨੇ, ਆਪਣੀ ਬੇਟੀ ਨੇ ਘਰ ਲਿਆ ਸੀ ਬਾਹਰ ਕੈਨੇਡਾ ਦੇ ਵਿੱਚ, ਤੇ ਆਪਾਂ ਫਿਰ ਉਹਦੀ ਜਿਹੜੀ ਸੀਗੀ ਮਤਲਬ ਕਿ ਸੁੱਖ ਦੇਣੀ ਸੀ, ਆਪਾਂ ਇੱਥੇ ਪ੍ਰਸ਼ਾਦ ਚੜਾ ਕੇ ਗਏ ਆ ਹਨਾ। ਤੇ ਵੈਸੇ ਵੀ ਆਪਾਂ ਤਾਂ ਆਉਣੇ ਹੀ ਹੁੰਦੇ ਆ। ਚਲੋ ਆਪਾਂ ਵੈਸੇ ਸਾਰਿਆਂ ਦੀ ਸੁੱਖ ਬਾਰੇ ਦੁਆ ਕਰ ਜਾਂਦੇ ਆ ਵੀ ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਈਂ, ਹਰ ਪਰਿਵਾਰ ਦੇ ਵਿੱਚ ਹਰ ਇੱਕ ਬੱਚੇ ਨੂੰ, ਹਰ ਇੱਕ ਭੈਣ ਭਰਾ ਨੂੰ, ਹਰ ਇੱਕ ਦੇ ਘਰੇ ਖੁਸ਼ੀਆਂ ਖੇੜੇ ਬਖਸ਼ਿਸ਼ ਕਰੋ। ਤੇ ਇਦਾਂ ਸੰਗਤ ਦਾ ਜਮਾਵੜਾ ਲੱਗਿਆ ਰਹਿੰਦਾ, ਸੰਗਤ ਆਉਂਦੀ ਜਾਂਦੀ ਰਹਿੰਦੀ ਆ ਗੁਰੂ ਘਰ ਮਹਾਰਾਜ ਦੇ ਦਰਸ਼ਨ ਕਰਨ। ਉੱਤੋਂ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲਦੇ ਸੀ ਤੇ ਆਪਣੀਆਂ ਸ਼ਹੀਦੀਆਂ ਦੇ, ਤੇ ਪੋਹ ਦਾ ਮਹੀਨਾ ਸੀਗਾ, ਤੁਹਾਨੂੰ ਪਤਾ ਹੀ ਆ ਪੋਹ ਦੇ ਮਹੀਨੇ ਦੀ ਕਿੰਨੀ ਮਹੱਤਤਾ ਹੈਗੀ ਆ। ਇਸ ਕਰਕੇ ਫਿਰ ਆਪਾਂ ਮਤਲਬ ਇੱਥੇ ਆਉਣੇ ਹੈਗੇ ਆ। ਤੇ ਇਹ ਭੈਣ ਵੀ ਇੱਥੇ ਆਉਂਦੀ ਆ ਤੇ ਇਹ ਬੇਟਾ ਜਿਹੜਾ ਆਪਾਂ ਨੂੰ ਲੈ ਕੇ ਆਉਂਦਾ ਏ, ਉਹਦਾ ਵੀ ਵਾਹਿਗੁਰੂ ਨੇ ਇੱਕ ਮਤਲਬ ਕਿ ਸ਼ਗਨ ਪਿਆ, ਰਿਸ਼ਤਾ ਹੋਇਆ ਤੈਅ ਉਹਦਾ ਵੀ। ਤੇ ਇਸ ਕਰਕੇ ਫਿਰ ਆਪਾਂ ਨੂੰ ਸੁੱਖ ਦੇਣੀ ਸੀਗੀ ਇੱਥੇ। ਤੇ ਚਲੋ ਪੋਹ ਦੇ ਮਹੀਨੇ 'ਚ ਵੈਸੇ ਵੀ ਸਾਰੇ ਲੋਕ ਜ਼ਿਆਦਾ ਹੀ ਬਾਣੀ ਸਿਮਰਨ ਦੇ ਨਾਲ ਜੁੜਦੇ ਆ, ਕਿਉਂਕਿ ਸਾਹਿਬਜ਼ਾਦਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਕੀਤਾ ਗਿਆ, ਸਾਹਿਬਜ਼ਾਦਿਆਂ ਨੂੰ ਸ਼ਹਾਦਤਾਂ ਪਾਈਆਂ ਏ। ਤੇ ਇਸ ਕਰਕੇ ਫਿਰ ਆਪਾਂ ਹੁਣ ਇੱਥੇ ਆਏ ਸੀਗੇ ਤੇ ਆਪਾਂ ਵੀ ਨਤਮਸਤਕ ਹੋਏ ਇਸ ਗੁਰਦੁਆਰਾ ਸਾਹਿਬ ਨੂੰ। ਵੈਰੋਕੇ ਪਿੰਡ ਹੈਗਾ ਇਹ ਗੁਰਦੁਆਰਾ ਸਾਹਿਬ, ਦਰਬਾਰੀ ਦਾਸ ਦੀ, ਸੰਤ ਦਰਬਾਰੀ ਦਾਸ ਜੀ ਦੀ ਜਗ੍ਹਾ ਹੈ ਵਿੱਚ ਇਹ। ਇੱਥੇ ਲੋਕਾਂ ਦੀਆਂ ਵਿਸ਼ਾਂ ਪੂਰੀਆਂ ਹੁੰਦੀਆਂ ਏ। ਇੱਥੇ ਆ ਦੇਖੋ ਗੁਰਬਾਣੀ ਦੇ ਨਾਲ ਇੱਥੇ ਜੁੜਿਆ ਹੋਇਆ ਗਾ, ਦਸ ਗੁਰੂਆਂ ਦੇ ਨਾਮ ਲਿਖੇ ਹੋਏ ਆ ਇੱਥੇ। ਤੇ ਉੱਥੇ ਫਿਰ ਅਗਾਂਹ ਅੱਗੇ ਚਾਲੀ ਮੁਕਤਿਆਂ ਦੇ ਵੀ ਨਾਮ ਲਿਖੇ ਹੋਏ ਆ, ਤੁਸੀਂ ਆਪ ਪੜ੍ਹ ਸਕਦੇ ਹੋ। ਪਹਿਲਾਂ ਦਸ ਗੁਰੂਆਂ ਦੇ ਆਪਣਿਆਂ ਦੇ ਸਾਹਿਬਾਨਾਂ ਦੇ, ਪੰਜ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ ਤੇ ਚਾਲੀ ਮੁਕਤਿਆਂ ਦੇ। ਤੇ ਇੱਧਰ ਵੀ ਤੁਸੀਂ ਜੋ ਸਾਧ ਸੰਗਤ ਦੇ ਵਾਸਤੇ ਮਤਲਬ ਕਿ ਦੱਸਿਆ ਹੈਗਾ ਵਾ। ਤੇ ਸਾਰਾ ਕੁਝ ਮਤਲਬ ਉਹਨਾਂ ਨੇ ਆਪਦੀਆਂ ਦੱਸੀਆਂ ਹੋਈਆਂ ਇੰਸਟਰਕਸ਼ਨ ਗੁਰਦੁਆਰਾ ਸਾਹਿਬ ਦੀਆਂ। ਤੇ ਇਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਪੰਚੀ ਵੀ ਇੱਕ ਉਕਾਰੀ ਗਈ ਹੈਗੀ ਆ ਕਿ ਉਕਰੀ ਗਈ ਹੈਗੀ ਆ ਤੇ ਲਿਖ ਕੇ ਲਾਏ ਗਏ ਹੈਗੇ ਆ ਆਪਣੇ ਸਾਰਾ ਊੜਾ ਊੜਾ ਆੜਾ ਸਾਰਾ ਕੁਝ ਲਿਖ ਕੇ ਲਾਇਆ ਗਿਆ ਏ। ਤੇ ਆ ਤੁਸੀਂ ਦੇਖ ਸਕਦੇ ਹੋ ਪੰਜਾਬੀ ਨਾਲ ਜੋੜਨ ਵਾਸਤੇ, ਮਤਲਬ ਕੋਈ ਛੋਟਾ ਬੱਚਾ ਆਉਂਦਾ ਹੈ ਜਾਂ ਕੋਈ ਹੋਰ। ਬਾਕੀ ਗੁਰਬਾਣੀ ਦੇ ਇੱਥੇ ਸ਼ਬਦ ਵੀ ਹੈਗੇ ਨੇ ਲਿਖੇ ਹੋਏ ਸਾਰੇ, ਦੇਖ ਲਓ। ਕਾਨ ਸੁਣੇ ਉਪਮਾ ਗੁਰ ਕੀ, ਗੁਰਮੂਰਤ ਧਿਆਨ ਹਿਰਦੇ ਮਹਿ ਧਾਰੀ, ਵਾਹਿਗੁਰੂ ਗੁਰੂ ਨਾਨਕ ਸਾਹਿਬ ਸਰਨ ਪਈ ਦਰਬਾਰੀ। ਹਾਂਜੀ, ਇਹ ਵੀ ਉਕਰਿਆ ਹੋਇਆ, ਗੁਰਬਾਣੀ ਦੇ ਸ਼ਬਦ ਉਕਰੇ ਹੋਏ ਹੈਗੇ। ਇੱਧਰ ਵੀ ਦੇਖ ਲਓ। ਆਦ ਕਰੋ ਗੁਰਦੇਵ ਕੋ ਬੰਦਨ, ਵਾਹਿਗੁਰੂ ਮੁਖ ਨਾਮ ਉਚਾਰੀ, ਦੋਏ ਕਰ ਜੋਰ ਧਰੋ ਚਰਨਾਂ ਪਰ, ਜਾਉ ਸਦ ਗੁਰ ਕੋ ਬਲਿਹਾਰੀ। ਆ ਦੇਖੋ ਤੁਸੀਂ, ਸਾਰਾ ਕੁਝ ਇੱਥੇ ਲਿਖਿਆ ਹੋਇਆ, ਸ਼ਬਦ ਵੀ ਉਕਰੇ ਹੋਏ ਆ। ਤੁਹਾਨੂੰ ਜੀ ਉਪਰਾਲਾ ਵਧੀਆ ਲੱਗਿਆ ਮੇਰਾ ਇੱਥੇ ਤੁਹਾਨੂੰ ਜਾਣੂ ਕਰਵਾਉਣਾ ਗੁਰ ਮਤਲਬ ਕਿ ਗੁਰਦੁਆਰਾ ਸਾਹਿਬ ਬਾਰੇ, ਤੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਸਾਰੇ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।